ਅੱਜ ਕੱਲ੍ਹ ਤਿਉਹਾਰਾਂ ਸਮੇਂ ਜੋ ਧੂੰਆਂ ਹੈ, ਉਹ ਅੱਖਾਂ ਦੇ ਉੱਤੇ ਬਹੁਤ ਅਸਰ ਕਰਦਾ ਹੈ। ਤਾਂ ਜਿਹੜਾ ਪ੍ਰਦੂਸ਼ਣ ਦੀਵਾਲੀ ਦੇ ਤਿਉਹਾਰ 'ਤੇ ਰਾਤ ਹੋਇਆ ਤੇ ਅੱਜ ਫਿਰ ਇੱਕ ਦੀਵਾਲੀ ਮਨਾਈ ਜਾਣੀ, ਕਿਉਂਕਿ ਦੋ ਦੋ ਦੀਵਾਲੀਆਂ ਇਸ ਵਾਰ ਮਨਾਈਆਂ ਜਾ ਰਹੀਆਂ ਨੇ। ਪਰ ਉਸ ਦੇ ਨਾਲ ਕਾਫੀ ਬੱਚੇ, ਕਈ ਨੌਜਵਾਨ ਉਸ ਦੇ ਨਾਲ ਫੱਟੜ ਵੀ ਹੁੰਦੇ ਨੇ, ਜਿਵੇਂ ਪਟਾਕੇ ਚਲਾਉਂਦੇ ਨੇ, ਅੱਖਾਂ ਦੇ ਉੱਤੇ ਬਹੁਤ ਅਸਰ ਪੈਂਦਾ। ਦੂਜੇ ਪਾਸੇ ਕਈ ਵਾਰ ਕਈਆਂ ਦੇ ਹੱਥ ਸਕਿਨ ਫਟ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਹਸਪੀਟਲ ਆਉਣਾ ਪੈਂਦਾ। ਪਰ ਇਸ ਪ੍ਰਦੂਸ਼ਣ ਤੋਂ, ਇਸ ਵਾਤਾਵਰਨ ਦੇ ਵਿੱਚ ਹੋਰ ਇਸ ਤਰੀਕੇ ਦੀ ਘਾਤਕ ਧੂੰਏਂ ਤੋਂ ਕਿਵੇਂ ਬਚਿਆ ਜਾ ਸਕਦਾ, ਇਸ ਨੂੰ ਲੈ ਕੇ ਦੋ ਡਾਕਟਰ ਸਾਡੇ ਨਾਲ ਮੌਜੂਦ ਨੇ, ਇੱਕ ਆਈ ਦੇ ਤੇ ਦੂਜੇ ਪਾਸੇ ਜਨਰਲ ਮੈਡੀਸਿਨ ਦੇ। ਤੇ ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਅੱਜ ਕੱਲ੍ਹ ਜਿਸ ਤਰੀਕੇ ਨਾਲ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਕਿਉਂਕਿ ਆਪਾਂ ਇੱਕ ਕਿਸੇ ਅ, ਚੀਜ਼ ਨੂੰ ਦੋਸ਼ੀ ਨਹੀਂ ਦੇ ਸਕਦੇ, ਕਿਉਂਕਿ ਹਰ ਬੰਦੇ ਦੋਸ਼ੀ ਹੈ ਅੱਜ ਕੱਲ੍ਹ। ਜੋ ਵਾਤਾਵਰਨ ਨੂੰ ਅਸੀਂ ਦੇ ਰਹੇ ਹਾਂ, ਕੁਦਰਤ ਨੂੰ ਦੇ ਰਹੇ ਹਾਂ, ਉਹ ਵਾਪਸ ਸਾਨੂੰ ਭੇਜ ਰਹੀ ਹੈ। ਪਟਾਕਿਆਂ ਚੱਲੇ ਨੇ, ਦੂਜੇ ਪਾਸੇ ਧੂੰਆਂ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਵੀ ਆ ਰਿਹਾ, ਦੂਜੇ ਪਾਸੇ ਪਟਾਕਿਆਂ ਦਾ ਬਹੁਤ ਧੂੰਆਂ ਹੋਇਆ, ਤਾਂ ਇਸ ਦੇ ਨਾਲ ਸਕ- ਜਿਹੜੀ ਆਈ ਦੇ ਉੱਤੇ ਕੀ ਅਸਰ ਪੈਂਦਾ? ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ, ਤੁਸੀਂ ਸਪੈਸ਼ਲਿਸਟ ਆਈ ਦੇ ਹੋ।
ਦੇਖੋ, ਅ, ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰਾਂਗਾ, ਥੋੜਾ ਜਿਹਾ ਪਿੱਛੇ ਲੈ ਕੇ ਜਾਵਾਂਗਾ ਕੋਵਿਡ ਦੇ ਟਾਈਮ ਤੇ। ਕੋਵਿਡ ਦੇ ਟਾਈਮ ਤੇ ਇੰਨਾ ਨੇਚਰ ਨੇ ਇੰਨੀ ਕੁ ਅੱਛੀ ਰਿਕਵਰੀ ਕੀਤੀ, ਸਾਰੇ ਘਰਾਂ ਦੇ ਵਿੱਚ ਸੀ, ਨਾ ਤਾਂ ਕੋਈ ਵਾਤਾਵਰਨ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਦੂਸ਼ਣ। ਤੁਸੀਂ ਇਹ ਸੋਚੋ ਵੀ ਛੇ ਮਹੀਨੇ ਤੋਂ ਲੈ ਕੇ ਸਾਲ ਦੇ ਵਿੱਚ ਇੰਨਾ ਕੁ ਸਾਰਾ ਗ੍ਰੀਨ ਹੋ ਗਿਆ। ਉਸ ਟਾਈਮ ਆਪਾਂ ਇਹ ਲੋਕ ਸੋਚਦੇ ਸੀਗੇ ਵੀ ਆਪਾਂ ਹੁਣ ਅੱਜ ਤੋਂ ਬਾਅਦ ਨੇਚਰ ਦਾ ਇੰਨਾ ਕੁ ਖਿਆਲ ਰੱਖਾਂਗੇ ਵੀ ਸਾਹ ਲੈਣਾ, ਜਿਹੜੇ ਦਮੇ ਦੇ ਮਰੀਜ਼ ਹੈ ਜਾਂ ਅੱਖਾਂ ਦੇ ਮਰੀਜ਼ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਸੀਗੀ, ਆਲਮੋਸਟ ਇਹ ਕਹਿ ਲਓ ਵੀ ਸਾਰੇ ਬਹੁਤ ਅੱਛੇ ਤਰੀਕੇ ਨਾਲ ਰਹਿ ਰਹੇ ਸੀਗੇ। ਬਟ ਗ੍ਰੈਜੂਅਲੀ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਅੱਗੇ ਦੀਵਾਲੀ ਆਈ, ਆਉਂਦੀਆਂ ਆਉਂਦੀਆਂ ਰਹਿੰਦੀਆਂ, ਬਟ ਇਸ ਵਾਰੀ ਤਾਂ ਇਹ ਕਹਿ ਲਓ ਵੀ ਇੰਨਾ ਕੁ ਜ਼ਿਆਦਾ ਪੋਲਿਊਸ਼ਨ ਹੈ, ਮੇਰੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਇਸ ਵਾਰੀ ਰਿਕਾਰਡ ਟੁੱਟ ਗਿਆ। ਇਹ ਕਹਿ ਲਓ ਵੀ ਦੂਜੀ ਗੱਲ ਇੱਕ ਜਿਹੜਾ ਹੁਣ ਜੀ ਐਸ ਟੀ ਵਾਲਾ ਸਿਸਟਮ ਖਤਮ ਹੋਇਆ ਹੈ, ਲੋਕਾਂ ਨੇ ਸ਼ਾਪਿੰਗ ਬਹੁਤ ਕੀਤੀ ਹੈ, ਜਿਹੜੇ ਪੈਸੇ ਬਚ ਗਏ ਉਹ ਪਟਾਕਿਆਂ ਦੇ ਫੂਕ ਤੇ, ਹੈ ਨਾ? ਉਹ ਫੂਕਣ ਨਾਲ ਹੁਣ ਇਹ ਕਹਿ ਲਓ ਵੀ ਰਾਦਰ ਮੈਂ ਤੁਹਾਨੂੰ ਰਾਤ ਦੀ ਐਗਜ਼ਾਮਪਲ ਦਿੰਦਾ, ਕੁਝ ਬੱਚੇ ਤਾਂ ਇਹ ਹੈ ਵੀ ਉਹ ਸਟੰਟ ਕਰਦੇ ਆ, ਆਤਿਸ਼ਬਾਜ਼ੀਆਂ ਹੱਥ 'ਚ ਫੜ ਕੇ ਚਲਾਉਂਦੇ ਆ। ਰਾਦਰ ਮੇਰੇ ਸਾਹਮਣੇ ਦੀ ਗੱਲ ਹੈ, ਹਲੇ ਰਾਤ ਦੀ ਗੱਲ ਹੈ, ਮੈਂ ਉਹਨਾਂ ਨੂੰ ਬੱਚਿਆਂ ਨੂੰ ਮਨਾ ਕੀਤਾ, ਬਟ ਫਿਰ ਵੀ ਕਈ ਨਹੀਂ ਮੰਨਦੇ। ਬਟ ਇਹਦੇ ਧਿਆਨ ਰੱਖਣ ਯੋਗ ਇਹ ਗੱਲ ਹੈ, ਬੱਚੇ ਜਿਹੜੇ ਵੀ ਪਟਾਕੇ ਚਲਾਉਂਦੇ ਆ, ਪਹਿਲਾਂ ਤਾਂ ਪੇਰੈਂਟਸ ਨੂੰ ਉਹਨਾਂ ਨੂੰ ਇਕੱਲਿਆਂ ਨੂੰ ਨਹੀਂ ਚਲਾਉਣ ਦੇਣੇ ਚਾਹੀਦੇ। ਵੈਸੇ ਤਾਂ ਮੈਂ ਸੁਜੈਸਟ ਕਰਦਾ ਵੀ ਗ੍ਰੀਨ ਦੀਵਾਲੀ ਮਨਾਈ ਜਾਵੇ, ਤਾਂ ਕਰਕੇ ਆਪਾਂ ਆਪਣੇ ਪ੍ਰਦੂਸ਼ਣ ਦਾ ਖਿਆਲ ਰੱਖ ਸਕੀਏ। ਇਹ ਬੂੰਦ ਬੂੰਦ ਸਾਗਰ ਭਰਦਾ ਹੈ। ਆਪਾਂ ਖਿਆਲ ਰੱਖਾਂਗੇ, ਚਾਰ ਨੂੰ ਹੋਰ ਦੱਸਾਂਗੇ, ਉਹ ਚਾਰ ਉਹਨੂੰ ਅੱਗੇ ਹੋਰ ਦੱਸਣਗੇ, ਉਸ ਹਿਸਾਬ ਨਾਲ ਆਪਾਂ ਇੱਕ ਚੇਨ ਬਣਾ ਕੇ ਵਾਤਾਵਰਨ ਦਾ ਆਪਾਂ ਖਿਆਲ ਰੱਖ ਸਕਦੇ ਹਾਂ। ਹੁਣ ਅੱਗੇ ਗੱਲ ਆਉਂਦੀ ਹੈ ਪ੍ਰਦੂਸ਼ਣ ਦੀ। ਪ੍ਰਦੂਸ਼ਣ ਦੀ ਜਿਹੜੀ ਅੱਖਾਂ ਤੇ ਅਸਰ ਪੈਂਦਾ, ਇੰਨਾ ਧੂੰਆਂ ਹੈ, ਕਈਆਂ ਨੂੰ ਤਾਂ ਹੁਣ ਇਹ ਕਹਿ ਲਓ ਵੀ ਅੱਖਾਂ ਖੁਸ਼ਕ ਬਹੁਤ ਹੋ ਜਾਂਦੀਆਂ, ਖੁਸ਼ਕ ਹੋਣ ਦੇ ਨਾਲ ਅੱਖਾਂ ਲਾਲ ਹੋ ਜਾਂਦੀਆਂ, ਰੜਕ ਪੈਂਦੀ ਹੈ। ਸੋ ਕਈਆਂ ਦਾ ਤਾਂ ਇਹ ਹਾਲ ਹੋ ਜਾਂਦਾ ਹੈ, ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਸੋ ਇਹਦੇ 'ਚ ਬੇਸਿਕਲੀ ਜਿਨ੍ਹਾਂ ਨੂੰ ਇਹ ਥੋੜ੍ਹੀ ਬਹੁਤ ਪ੍ਰੋਬਲਮ ਆਉਂਦੀ ਹੈ, ਸੋ ਜਿਵੇਂ ਰੁਮਾਲ ਜਾਂ ਤੌਲੀਆ ਗਿੱਲਾ ਕਰਕੇ ਦੋ ਕੁ ਮਿੰਟ ਅੱਖਾਂ ਦੇ ਉੱਤੇ ਰੱਖੋ, ਥੋੜ੍ਹਾ ਜਿਹਾ ਉਹਦੇ ਨਾਲ ਆਰਾਮ ਮਿਲਦਾ ਹੈ ਨਾ।
ਬਾਕੀਆਂ ਕੋਸ਼ਿਸ਼ ਕਰੋ ਘਰ ਦੇ ਅੰਦਰ ਰਹੋ ਜਿਨ੍ਹਾਂ ਨੂੰ ਉਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ। ਹੁਣ ਜਿਹੜੇ ਪਟਾਕੇ ਜਿਹੜੇ ਚਲਾ ਰਹੇ ਹੈ ਜਾਂ ਹਾਲੇ ਜਿਨ੍ਹਾਂ ਨੇ ਚਲਾਣੇ ਹੈ, ਮੈਂ ਤਾਂ ਅਵੋਇਡ ਕਰਦਾ ਵੀ ਇਹ ਸੁਜੈਸਟ ਕਰਦਾ ਵੀ ਨਾ ਚਲਾਓ, ਬਟ ਬੱਚੇ ਨਹੀਂ ਮੰਨਦੇ, ਹੈ ਨਾ। ਹੁਣ ਜਿਹੜੇ ਚਲਾ ਰਹੇ ਹੈ, ਬਟ ਉਹਨਾਂ ਨੂੰ ਧਿਆਨ ਰੱਖਣ ਯੋਗ ਇਹ ਗੱਲ ਹੈ, ਪੂਰੇ ਪਰਹੇਜ਼ ਦੇ ਨਾਲ, ਪੂਰੇ ਪ੍ਰੀਕਾਸ਼ਨਸ ਦੇ ਨਾਲ ਚਲਾਓ। ਚਲਾਉਂਦੇ ਹੋਏ ਇਹ ਧਿਆਨ ਰੱਖੋ, ਆਪਣਾ ਹੱਥ ਲਗਾ ਕੇ ਹੱਥ ਆਪਣਾ ਦੂਰ ਰੱਖੋ ਜਾਂ ਆਪ ਪਿੱਛੇ ਆ ਜਾਓ, ਸੋ that ਕਿਸੇ ਤਰ੍ਹਾਂ ਦਾ ਕੋਈ ਬਰਨ ਜਾਂ ਕੋਈ ਸਕਿਨ ਬਰਨ ਜਾਂ ਕੋਈ ਬਲਾਸਟ ਉਸ ਤਰ੍ਹਾਂ ਦਾ ਨਾ ਹੋ ਸਕੇ, ਹੈ ਨਾ। ਹੁਣ ਇਹ ਕਹਿ ਲਓ ਵੀ ਇਸ ਸਾਲ ਥੋੜ੍ਹੇ ਜਿਹੇ ਜਿਹੜੇ ਇੰਜਰੀ ਦੇ ਕੇਸਿਸ ਆ ਉਹ ਘੱਟ ਆਏ ਆ, ਨਹੀਂ ਤਾਂ ਅਦਰਵਾਈਜ਼ ਕੀ ਹੁੰਦਾ ਸੀਗਾ, ਦੁਸ਼ਹਿਰੇ ਤੋਂ ਹੀ ਇੰਜਰੀ ਦੇ ਕੇਸਿਸ ਸ਼ੁਰੂ ਹੋ ਜਾਂਦੇ ਸੀ, ਕਿਸੇ ਦੀ ਅੱਖ ਫਟੀ ਹੋਈ ਹੈ, ਕਿਸੇ ਦਾ ਸਕਿਨ ਮੂੰਹ ਜਲਿਆ ਹੋਇਆ ਹੈ, ਹੈ ਨਾ। ਤੇ ਇਸ ਵਾਰੀ ਥੋੜ੍ਹਾ ਕੰਟਰੋਲ ਹੈ, ਬਟ ਮੈਂ ਤਾਂ ਇਹ ਸੁਜੈਸਟ ਕਰਾਂਗਾ ਨਹੀਂ ਚਲਾਉਣੇ ਚਾਹੀਦੇ, ਗ੍ਰੀਨ ਦੀਵਾਲੀ ਮਨਾਓ। ਬਟ ਜਿਨ੍ਹਾਂ ਨੇ ਚਲੋ ਬੱਚੇ ਨਹੀਂ ਮੰਨਦੇ, ਜੇ ਮਨਾਉਣੀ ਵੀ ਹੈ ਬਹੁਤ ਧਿਆਨ ਦੇ ਨਾਲ ਆਪਣੀ ਦੀਵਾਲੀ ਮਨਾਓ। ਔਰ ਆਖਿਰਕਾਰ ਇਹ ਕਹਿੰਦਾ, ਦੀਵਾਲੀ ਤੇ ਬੰਦੀ ਜੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਸਰ, ਜਿਸ ਤਰੀਕੇ ਨਾਲ ਅੱਜ ਕੱਲ੍ਹ ਛੋਟੇ ਬੱਚਿਆਂ 'ਤੇ ਵੀ ਐਨਕਾਂ ਲੱਗ ਗਈਆਂ ਨੇ, ਅਤੇ ਦੂਜੇ ਪਾਸੇ ਪ੍ਰਦੂਸ਼ਣ ਦਾ ਵੀ ਅਸਰ ਹੁੰਦਾ ਜੋ ਵਾਤਾਵਰਨ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਿਹਾ ਹੈ।
ਦੇਖੋ, ਹਰ ਚੀਜ਼ ਦਾ ਇਹਦੇ 'ਚ ਰੋਲ ਹੁੰਦਾ ਹੈ, ਪ੍ਰਦੂਸ਼ਣ ਦਾ ਰੋਲ ਕਹਿ ਲਓ ਜਾਂ ਅੱਜ ਕੱਲ੍ਹ ਹੁਣ ਡਿਜੀਟਲ ਸਕਰੀਨਸ ਆ ਗਈਆਂ ਨੇ ਉਹਦਾ ਰੋਲ ਕਹਿ ਲਓ, ਜਾਂ ਪੇਰੈਂਟਸ ਕਈ ਵਾਰੀ ਆਪਣੇ ਕੰਫਰਟ ਵਾਸਤੇ ਬੱਚਿਆਂ ਨੂੰ ਮੋਬਾਈਲ ਦੇ ਦਿੰਦੇ ਆ, ਹੈ ਨਾ, ਉਹ ਡਾਇਰੈਕਟਲੀ ਔਰ ਇਨਡਾਇਰੈਕਟਲੀ ਉਹਦਾ ਅਸਰ ਜ਼ਰੂਰ ਪੈਂਦਾ। ਸੋ ਇਹ ਜੇ ਆਪਾਂ ਚੀਜ਼ਾਂ ਦਾ ਧਿਆਨ ਰੱਖੀਏ ਤਾਂ ਆਪਾਂ ਅੱਖਾਂ ਦੀ ਨਜ਼ਰ ਨੂੰ ਵੀ ਬਚਾ ਸਕਦੇ ਹਾਂ, ਆਪਾਂ ਅੱਖਾਂ ਦੀ ਜਿਹੜੀ ਹੋਰ ਹੋਣ ਵਾਲੀਆਂ ਪ੍ਰੋਬਲਮਸ ਨੂੰ ਵੀ ਬਚਾਇਆ ਜਾ ਸਕਦਾ।
ਬਿਲਕੁਲ, ਤੁਸੀਂ ਸਾਡੇ ਦੇਖੋ ਕਿ ਪੂਰੀ ਜਾਣਕਾਰੀ ਦਿੱਤੀ ਹੈ ਆਈ ਡਾਕਟਰ ਨੇ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਅੱਖਾਂ ਦਾ ਬਚਾਅ ਕਰ ਸਕਦੇ ਹਾਂ, ਕਿੰਨਾ ਕੁ ਧੂੰਏਂ ਦਾ ਅਸਰ ਪੈ ਰਿਹਾ। ਦੂਜੇ ਪਾਸੇ ਜਨਰਲ ਮੈਡੀਸਿਨ ਡਾਕਟਰ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਅੱਜ ਕੱਲ੍ਹ ਪ੍ਰਦੂਸ਼ਣ ਵੀ ਹੈ, ਦੂਜੇ ਪਾਸੇ ਬਾਡੀ 'ਤੇ ਬਹੁਤ ਅਸਰ ਪੈਂਦਾ ਜੋ ਅਸੀਂ ਅੰਦਰ ਲੈ ਕੇ ਜਾ ਰਹੇ ਹਾਂ ਸਾਹ, ਤਾਂ ਉਸ ਦੇ ਵਿੱਚ ਪ੍ਰਦੂਸ਼ਣ ਧੂੰਆਂ ਬਹੁਤ ਜਾ ਰਿਹਾ, ਤਾਂ ਇਸ ਦੇ ਨਾਲ ਕੀ ਆਪਾਂ ਬਚਾਅ ਰੱਖ ਸਕਦੇ ਹਾਂ, ਕਿਸ ਤਰੀਕੇ ਨਾਲ ਬਾਡੀ ਨੂੰ ਮੇਨਟੇਨ ਕਰ ਸਕਦੇ?
ਦੇਖੋ, ਇੱਕ ਤਾਂ ਜਿਹੜਾ ਹੈਗਾ ਪ੍ਰਦੂਸ਼ਣ ਜਿਹੜਾ ਹੈਗਾ ਇਹ ਆਪਣਾ ਕਈ ਜਗ੍ਹਾ 'ਤੇ ਮੇਜਰ ਹੁੰਦਾ ਹੈਗਾ।
ਹਾਂਜੀ,
ਅੱਜ ਕੱਲ੍ਹ ਦੇਖਿਆ ਗਿਆ ਕਿ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਅਤੇ ਪ੍ਰਦੂਸ਼ਣ ਦਾ ਲੈਵਲ ਥੋੜ੍ਹਾ ਪਰਾਲੀ ਸਾੜਨ ਨਾਲ ਵੱਧ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਐਡ ਅਪ ਹੋ ਗਿਆ ਆਪਣਾ ਇੱਥੇ ਜਿਹੜੇ ਤਿਉਹਾਰ ਆ ਗਏ ਨੇ, ਤਿਉਹਾਰ ਦੇ ਵਿੱਚ ਇੰਨਾ ਪ੍ਰਦੂਸ਼ਣ ਹੋ ਜਾਂਦਾ ਪਟਾਕੇ ਵਗੈਰਾ ਨਾਲ ਅਤੇ ਹੋਰ ਚੀਜ਼ਾਂ ਦੇ ਨਾਲ, ਅਤੇ ਧੂੰਆਂ ਜਿਹੜਾ ਹੈਗਾ ਉਹ ਜਿਹੜਾ ਆਪਾਂ ਸਾਹ ਲੈਂਦੇ ਹਾਂ, ਸਾਰਾ ਜਿਹੜਾ ਪ੍ਰਦੂਸ਼ਣ ਹੈ, ਧੂੰਆਂ ਹੈਗਾ ਜਾਂ ਸੂਟ ਹੈਗੀ ਹੈ, ਉਹ ਸਾਰੀ ਆਪਣੇ ਸਾਹ ਦੇ ਨਾਲ ਅੰਦਰ ਰਹਿੰਦੀ, ਅੰਦਰ ਚਲੇ ਜਾਂਦੀ ਹੈਗੀ ਹੈ।
ਹੂੰ ਹਾਂਜੀ ਹਾਂਜੀ ਹਾਂਜੀ। ਬ ਬਿਲਕੁਲ।
ਅੰਦਰ ਜਾਣ ਨਾਲ ਖਾਸ ਕਰਕੇ ਜਿਹੜੇ ਦਮੇ ਦੇ ਸਾਹ ਦੇ ਮਰੀਜ਼ ਹੈਗੇ ਆ ਜਾਂ ਹਾਰਟ ਦੇ ਮਰੀਜ਼ ਹੈਗੇ, ਉਹਨਾਂ 'ਤੇ ਕਾਫੀ ਅਸਰ ਪੈਂਦਾ।
ਹਾਂਜੀ। ਹੂੰ
ਦਮੇ ਦੇ ਮਰੀਜ਼ਾਂ 'ਤੇ ਜਿਹੜਾ ਅਸਰ ਪੈਂਦਾ, ਉਹ ਸਾਹ ਦੀ ਜਿਹੜੇ ਅੰਦਰ ਜਾਂਦਾ ਘੁੱਟਣ ਮਹਿਸੂਸ ਹੁੰਦੀ ਹੈ ਅਤੇ ਉਹਨਾਂ ਸਾਹ ਜਿਹੜੇ ਸਿੰਪਟਮਸ ਹੈਗੇ ਵੱਧ ਜਾਂਦੇ ਨੇ ਅਤੇ ਉਹਨਾਂ ਨੂੰ ਕਈ ਵਾਰ ਐਮਰਜੈਂਸੀ ਵੀ ਪੈ ਸਕਦੀ ਹੈਗੀ ਹੈ।
ਹੂੰ ਹਾਂਜੀ। ਹੂੰ ਹੂੰ
ਅਤੇ ਦੂਸਰੇ ਜਿਹੜੇ ਜਿਹੜੇ ਟੋਕਸਿਨਸ ਵਗੈਰਾ ਹੁੰਦੇ ਹੈਗੇ ਆ, ਉਹ ਆਪਣੇ ਬਲੱਡ ਵਿੱਚ ਜਾ ਕੇ ਬਾਕੀ ਆਪਾਂ ਨੂੰ ਹੋਰ ਜਿਹੜੇ ਅੰਗਾਂ 'ਤੇ ਵੀ ਅਸਰ ਕਰਦੇ, ਇਕੱਲਾ ਫੇਫੜਿਆਂ 'ਤੇ ਹੀ ਨਹੀਂ, ਬਾਕੀ ਹੋਰ ਅੰਗ ਅੰਗਾਂ ਦੇ ਵਾਸਤੇ ਕਰਦੇ, ਹਾਰਟ ਅਟੈਕ ਵੀ ਆ ਸਕਦਾ ਹੈਗਾ ਉਹਨਾਂ ਨੂੰ ਟੌਕਸਿਨਸ ਕਰਕੇ।
ਹਾਂਜੀ। ਹੂੰ ਅ, ਸਰ, ਜਿਸ ਤਰੀਕੇ ਨਾਲ ਕਈ ਅ, ਜਿਸ ਤਰੀਕੇ ਨਾਲ ਪਟਾਕੇ ਚਲਾਉਂਦੇ ਹੋਏ ਕਈ ਵਾਰੀ ਸਕਿਨ ਫਟ ਜਾਂਦੀ ਹੈ, ਕਈ ਵਾਰੀ ਹੱਥ ਦੇ ਉੱਤੇ ਚੋਟ ਲੱਗ ਜਾਂਦੀ ਹੈ, ਕਈ ਲੋਕ ਆਪਣੇ ਘਰੇ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਕਿ ਕੋਲਗੇਟ ਲਾ ਲਓ ਜਾਂ ਕੋਈ ਹੋਰ ਚੀਜ਼ ਤਰੀਕੇ ਦੇ ਨਾਲ ਉਸ ਨੂੰ, ਪਰ ਉਸ ਵਾਸਤੇ ਸਭ ਤੋਂ ਪਹਿਲਾਂ ਟ੍ਰੀਟਮੈਂਟ ਕੀ ਕਰਨਾ ਚਾਹੀਦਾ ਘਰ ਦੇ ਵਿੱਚ ਜਾਂ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਹਸਪੀਟਲ ਤੁਸੀਂ ਆ ਗਏ?
ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਹੈਗਾ, ਇੱਕਦਮ ਪਟਾਕਾ ਫਟਿਆ ਜਾਂ ਪਰਾਲੀ ਸਾੜਦੇ ਹੋਏ,
ਹਾਂਜੀ।
ਵੈਸੇ ਤਾਂ ਨਹੀਂ ਸਾੜਨੀ ਚਾਹੀਦੀ, ਫਿਰ ਵੀ ਜਿਹੜੇ ਜਲਾਉਂਦੇ ਹੈਗੇ ਆ ਉਹਨਾਂ ਨਾਲ ਵੀ ਹੋ ਸਕਦਾ ਹੈਗਾ, ਕੱਪੜਿਆਂ ਨੂੰ ਅੱਗ ਲੱਗ ਗਈ ਜਾਂ ਕੁਛ ਹੋ ਗਿਆ।
ਹਾਂਜੀ। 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 ਹਾਂਜੀ।
ਅਤੇ ਸਭ ਤੋਂ ਪਹਿਲੇ ਇਹ ਪ੍ਰੀਕੌਸ਼ਨ ਹੈਗੀ ਆ, ਆਪਾਂ ਆਪਣਾ ਪਟਾਕੇ ਜਦੋਂ ਲਾਉਂਦੇ ਆਪਾਂ ਕੋਲ ਆਪਣੇ ਬਾਲਟੀ ਰੱਖੀਏ ਅਤੇ ਪਾਣੀ ਵਗੈਰਾ ਰੱਖੀਏ।
ਹਾਂਜੀ।
ਜਦੋਂ ਇੱਕਦਮ ਜਿਸ ਹੱਥ ਸੜਿਆ ਜਾਂ ਲੱਤ ਬਾਂਹ ਸੜੇ, ਉਹਦੇ ਵਿੱਚ ਆਪਾਂ ਡੁਬੋ ਕੇ ਉਹਨੂੰ ਠੰਡਾ ਕਰਨਾ ਹੈਗਾ ਅਤੇ ਉਸ ਤੋਂ ਬਾਅਦ ਥੋੜ੍ਹਾ ਬਰਫ਼ ਵਗੈਰਾ ਲਗਾਉਣੀ ਚਾਹੀਦੀ ਹੈ, ਦੋ ਤਿੰਨ ਤਿੰਨ ਚਾਰ ਘੰਟੇ ਤੱਕ ਲਗਾਉਂਦੇ ਰਹਿਣਾ ਚਾਹੀਦਾ, ਪਾਣੀ 'ਚ ਰੱਖਣਾ ਚਾਹੀਦਾ।
ਹੂੰ। ਹਾਂਜੀ।
ਅਤੇ ਅਗਰ ਬਲੀਡਿੰਗ ਹੋ ਰਹੀ ਹੈ ਤਾਂ ਥੋੜ੍ਹੀ ਦੇਰ ਰੱਖ ਕੇ ਫਿਰ ਆਪਣਾ ਪੱਟੀ ਪੁੱਟੀ ਕਰਕੇ ਜਿਹੜੀ ਵੀ ਘਰ ਅਵੇਲੇਬਲ ਹੋਏ ਅਤੇ ਆਪਣਾ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ।
ਹੂੰ। ਅ, ਬਿਨਾਂ ਡਾਕਟਰੀ ਸਲਾਹ ਤੋਂ ਲੱਗਦਾ ਕਿ ਕੋਈ ਮੈਡੀਸਿਨ ਨਹੀਂ ਲੈਣੀ ਚਾਹੀਦੀ ਇਸ ਤਰੀਕੇ ਦੀ ਸਥਿਤੀ ਦੇ ਵਿੱਚ, ਕਿਉਂਕਿ ਕੋਈ ਵੀ ਇਫੈਕਟ ਹੋ ਸਕਦਾ ਹੈ ਇਸ ਦੇ ਨਾਲ। ਅ, ਜੇ ਕੋਈ ਮੈਡੀਸਿਨ ਘਰ ਬੰਦਾ ਲੈ ਲੈਂਦਾ ਕਿ ਦਰਦ ਦੀ ਹੈ ਜਾਂ ਦਰਦ ਹੋ ਰਿਹਾ ਹੱਥ 'ਚ ਦੇ ਵਿੱਚ, ਤਾਂ ਬਿਨਾਂ ਡਾਕਟਰੀ ਸਲਾਹ ਤੋਂ ਕੋਈ ਨਹੀਂ?
ਨਹੀਂ, ਸਿਰਫ ਆਪਾਂ ਪੈਰਾਸੀਟਾਮੋਲ ਜਿਹੜੀ ਹੈਗੀ ਹੈ, ਆਪਣਾ ਕਰੋਸਿਨ ਵਗੈਰਾ, ਇਸ ਤਰ੍ਹਾਂ ਦੀ ਜਿਹੜੀ ਡੋਲੋ ਵਗੈਰਾ ਇਹ ਲੈ ਸਕਦੇ, ਦਰਦ ਦੀ ਦਵਾਈ ਇਹ ਸੇਫ ਹੈਗੀ ਸਭ ਤੋਂ।
ਹੂੰ।
ਬਾਕੀ ਇਸ ਤੋਂ ਇਲਾਵਾ ਦਰਦ ਲਈ ਆਪਾਂ ਨੂੰ ਹੋਰ ਕੋਈ ਦਵਾਈ ਨਹੀਂ ਲੈਣੀ ਚਾਹੀਦੀ, ਕਿਉਂਕਿ ਦਵਾਈਆਂ ਆਪਣੀਆਂ ਆਪਣੇ ਹਿਸਾਬ ਨਾਲ ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ ਕਿ ਮੈਨੂੰ ਕਿਹੜੀ ਚੀਜ਼ ਤੋਂ ਐਲਰਜੀ ਹੈਗੀ ਹੈ, ਤਾਂ ਐਲਰਜੀ ਕਰਕੇ ਉਹਦੇ ਸਾਹ ਦੀ ਤਕਲੀਫ ਜਾਂ ਹੋਰ ਜਿਹੜਾ ਆਪਣਾ ਹੈਗਾ ਐਨਾਫਾਈਲੈਕਸਿਸ ਵਗੈਰਾ ਹੋ ਸਕਦਾ ਹੈਗਾ।
ਹੂੰ ਹੂੰ। ਬਿਲਕੁਲ। ਅ, ਸਰ, ਜਿਸ ਤਰੀਕੇ ਨਾਲ ਹੁਣ ਪ੍ਰਦੂਸ਼ਣ ਹੈ ਤਾਂ ਦੂਜੇ ਪਾਸੇ ਅ, ਜਿਹੜੇ ਪੇਸ਼ੈਂਟ ਨੇ, ਜਿਸ ਤਰ੍ਹਾਂ ਬਜ਼ੁਰਗ ਵੀ ਨੇ, ਕਈ ਕਈ ਬੱਚੇ ਵੀ ਨੇ ਜਿਹਨੂੰ ਅਸਥਮਾ ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਕਿੰਨਾ ਕੁ ਦੂਰੀ ਬਣਾ ਕੇ ਰੱਖਣ ਦੀ ਲੋੜ ਹੈ, ਉਹਨਾਂ ਦੀ ਕਿੰਨੀ ਸਾਂਭ ਸੰਭਾਲ ਦੀ ਲੋੜ ਹੈ ਪਰਿਵਾਰ ਨੂੰ, ਕਿਉਂਕਿ ਇਹ ਅਸਰ ਬਹੁਤ ਪੈਂਦਾ ਉਹਨਾਂ ਮਰੀਜ਼ਾਂ ਦੇ ਉੱਤੇ?
ਹਾਂਜੀ। ਬਜ਼ੁਰਗ ਅਤੇ ਬੱਚਿਆਂ ਨੂੰ ਬੱਚਿਆਂ ਨੂੰ ਤਾਂ ਆਪਾਂ ਅਵੋਇਡ ਨਹੀਂ ਕਰ ਸਕਦੇ। ਬਜ਼ੁਰਗ ਜਿਹਨਾਂ ਨੂੰ ਸਾਹ ਦੀ ਤਕਲੀਫ ਹੈਗੀ ਜਾਂ ਹੋਰ ਕੋਈ ਤਕਲੀਫ ਹੈਗੀ ਹੈ, ਅਤੇ ਉਹਨਾਂ ਨੂੰ ਆਪਣਾ ਬੈਟਰ ਹੈ ਉਹ ਘਰ ਦੇ ਅੰਦਰ ਰਹਿਣ, ਅੰਦਰੋਂ ਮਤਲਬ ਬੱਚਿਆਂ ਦਾ ਜਿਹੜਾ ਖੇਡ ਤਮਾਸ਼ਾ ਜਿਹੜਾ ਖੇਡ ਪਟਾਕੇ ਵਗੈਰਾ ਚਲਾ ਰਹੇ ਅੰਦਰੋਂ ਹੀ ਦੇਖਣ।
ਹਾਂਜੀ। ਹਾਂਜੀ। ਹਾਂਜੀ।
ਅਤੇ ਬੱਚੇ ਜਿਹੜੇ ਚਲਾਉਂਦੇ ਹੈਗੇ, ਇੱਕ ਤਾਂ ਹਵਾ ਦਾ ਰੁੱਖ ਦੇਖ ਕੇ ਬਜ਼ੁਰਗਾਂ ਆਪਣੇ ਜਿਹੜੇ ਸੀਨੀਅਰ ਹੈਗੇ ਆ ਆਪਣੇ ਮਾਂ ਪਿਓ ਦੇ ਨਾਲ, ਤਾਂ ਹਵਾ ਉਹਨਾਂ ਦੇ ਨਾਲ ਪਟਾਕੇ ਚਲਾਉਣ, ਉਹਨਾਂ ਦੀ ਗਾਈਡੈਂਸ ਤੋਂ ਬਿਨਾਂ ਨਾ ਚਲਾਉਣ।
ਹੂੰ। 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 ਹੂੰ।
ਦੂਸਰਾ ਹਵਾ ਦਾ ਰੁੱਖ ਦੇਖਣ, ਉਹ ਜ਼ਰੂਰ ਦੇਖਣ ਤਾਂ ਕਿ ਪਟਾਕੇ ਦਾ ਧੂੰਆਂ ਕਿੱਧਰ ਨੂੰ ਜਾ ਰਿਹਾ, ਤਾਂ ਉੱਧਰਲੇ ਪਾਸੇ ਨਾ ਖੜ੍ਹੇ ਹੋਣ, ਦੂਜੇ ਪਾਸੇ ਹੋ ਕੇ ਖੜ੍ਹੇ ਹੋ ਕੇ ਹਵਾ ਹਵਾ ਦਾ ਰੁੱਖ ਦੇਖ ਕੇ ਚਲਾਉਣ।
ਹਾਂਜੀ। ਹੂੰ। ਮੂੰਹ ਮੂੰਹ ਕ ਮੂੰਹ ਅ, ਮੂੰਹ ਕਵਰ ਕਰ ਸਕਦੇ ਆਪਾਂ ਜਿਸ ਤਰੀਕੇ ਨਾਲ ਪਟਾਕੇ ਚਲਾ ਰਹੇ ਹਾਂ ਜਾਂ ਪਰਾਲੀ ਕੋਈ ਸਾੜ ਰਿਹਾ, ਕੋਈ ਮੂੰਹ ਕਵਰ ਕਰਕੇ ਆਪਾਂ ਆਪਣਾ ਉਹਦੇ 'ਚ ਚਲਾਉਣਾ ਸਕਦਾ?
ਨਹੀਂ, ਮੂੰਹ ਕਵਰ ਕਰਨਾ ਤਾਂ ਪੋਸੀਬਲ ਨਹੀਂ ਹੈਗਾ, ਆਪਾਂ ਨਹੀਂ ਕਰ ਸਕਦੇ ਹੈਗੇ, ਪਰ ਹਵਾ ਦਾ ਇਮੀਡੀਏਟਲੀ ਤਾਂ ਕੁਛ ਨਹੀਂ ਹੁੰਦਾ ਹੈਗਾ, ਪਰ ਬਾਕੀ ਉਹ ਸਾਰੀ ਪ੍ਰਦੂਸ਼ਣ ਸਾਰੀ ਹਵਾ 'ਚ ਹੀ ਹੁੰਦਾ ਹੈਗਾ ਅਤੇ ਢੱਕਿਆ ਜਾਏ ਤਾਂ ਕੋਈ ਹਰਜ਼ ਨਹੀਂ ਹੈਗਾ, ਪਰ ਮੁਸ਼ਕਲ ਹੈਗਾ, ਸਾਰੇ ਬੱਚੇ ਨਹੀਂ ਮੰਨਣਗੇ ਅਤੇ ਹੋਰ।
ਹੂੰ, ਨਹੀਂ, ਜਿਹਦਾ ਮਤਲਬ ਕਿ ਜੇ ਤੇ ਇੱਥੋਂ ਤੱਕ ਹੋ ਗਿਆ। ਹੂੰ। ਹੂੰ। ਅੱਛਾ, ਜਿਹੜੇ ਮੋਟਰਸਾਈਕਲ ਸਵਾਰ ਕਈ ਲੋਕ ਹੁੰਦੇ ਨੇ, ਅ, ਉਹਨਾਂ ਦੀ ਸਕਿਨ ਦੇ ਉੱਤੇ ਕਿੰਨਾ ਅਸਰ ਪੈਂਦਾ ਇਸ ਤਰੀਕੇ ਦੀ ਹਵਾ ਨਾਲ, ਜਿਸ ਤਰੀਕੇ ਦੂਸ਼ਿਤ ਹੋ ਚੁੱਕੀ ਹੈ, ਤਾਂ ਉਹਨਾਂ ਦੀ ਸਕਿਨ ਦੇ ਉੱਤੇ ਕੀ ਉਹਨਾਂ ਨੂੰ ਕਰਨਾ ਚਾਹੀਦਾ ਇਸ ਤਰੀਕੇ ਦੇ ਉਪਾਅ?
ਹੂੰ ਹੂੰ ਉਹ ਆਪਣਾ ਡਰਾਈਵ ਕਰਨ ਜਿਹੜੇ ਹੈਗੇ ਆ ਆਪਣੇ ਹਿੰਦੂ ਜੈਂਟਲਮੈਨ, ਹੈਲਮਟ ਦਾ ਕਵਰ ਅੱਗੇ ਆ ਸਕਦਾ ਹੈਗਾ।
ਹਾਂਜੀ, ਹਾਂਜੀ।
ਤੇ ਆਪਣੇ ਜਿਹੜੇ ਸਿੰਘ ਭਰਾ- ਭਰਾ ਨੇ, ਉਹ ਆਪਣਾ ਫੇਸ ਕਵਰ ਕਰ ਸਕਦੇ ਨੇ।
ਹਾਂਜੀ ਮੂੰਹ ਤੇ ਰੁਮਾਲ ਬੰਨ੍ਹ ਸਕਦੇ, ਠੀਕ ਹੈ। ਬਿਲਕੁਲ ਹਾਂਜੀ, ਬਿਲਕੁਲ।
ਤਾਂ ਕਿ ਉਹ ਫਿਲਟਰ ਹੋ ਜਾਏ ਥੋੜਾ ਧੂੰਆਂ।
ਤੁਸੀਂ ਦੇਖੋ ਕਿ ਇਹ ਦੋ ਡਾਕਟਰ ਸੀ ਜਿਨ੍ਹਾਂ ਨੇ ਪੂਰੇ ਉਪਾਅ ਦੱਸੇ ਨੇ, ਦੂਜੇ ਪਾਸੇ ਕਿਵੇਂ ਬਚਾਅ ਕਰ ਸਕਦੇ ਆ ਆਪਣੇ ਸਰੀਰ ਦਾ, ਆਪਣੀ ਪੂਰੀ ਬਾਡੀ ਦਾ, ਦੂਜੇ ਪਾਸੇ ਅੱਖਾਂ ਦਾ ਕਿਵੇਂ ਬਚਾਅ ਕਰ ਸਕਦੇ ਆ। ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਬਜ਼ੁਰਗਾਂ ਦਾ ਧਿਆਨ ਰੱਖੋ, ਕਿਉਂਕਿ ਜਿਸ ਤਰੀਕੇ ਨਾਲ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ ਧੂੰਏਂ ਦੇ ਨਾਲ। ਤੁਸੀਂ ਵੀ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ। ਧੰਨਵਾਦ।